ਗੋਸਵਾਮੀ ਗੁਰੂ ਨਾਭਾ ਦਾਸ ਸ਼ਕਤੀ ਸੰਗਠਨ ਦੀ ਹੋਈ ਅਹਿਮ ਬੈਠਕ। ਗੁਰਦਾਸਪੁਰ ਭਾਈਆਂ ਵਿੱਚ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਸੱਤ ਅਪ੍ਰੈਲ ਵੀਹ ਸੌ ਚੌਵੀ ਨੂੰ। ਅੱਜ ਗੋਸਵਾਮੀ ਗੁਰੂ ਨਾਭਾ ਦਾਸ ਸਗਤ ਸ਼ਕਤੀ ਸੰਗਠਨ ਹਲਕਾ ਭੋਆ ਧਾਮ ਗੁਰਦਾਸਪੁਰ ਭਾਈਆਂ ਦੇ ਪ੍ਰਧਾਨ ਮਾਸਟਰ ਮਨੋਹਰ ਲਾਲ ਦੀ ਅਗਵਾਈ ਹੇਠ ਇੱਕ ਅਹਿਮ ਬੈਠਕ ਦਾ ਆਯੋਜਨ ਹੋਇਆ, ਜਿਸ ਵਿੱਚ ਸ਼ਕਤੀ ਸੰਗਠਨ ਦੇ ਦਰਜਾ ਬਾ ਦਰਜਾ ਅਹੁਦੇਦਾਰਾਂ ਤੇ ਵੱਖ-ਵੱਖ ਪਿੰਡਾਂ ਦੇ ਪਤਵੰਤੇ ਸੱਜਣਾਂ ਨੇ ਸ਼ਿਰਕਤ ਕੀਤੀ। ਪ੍ਰਧਾਨ ਮਾਸਟਰ ਮਨੋਹਰ ਲਾਲ ਹੋਰਾਂ ਬੈਠਕ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਮਹਾਸਾ ਸਮਾਜ ਨੂੰ ਅੱਗੇ ਵਧਾਉਣ ਲਈ ਸਾਰਿਆਂ ਨੂੰ ਇਕਜੁੱਟਤਾ ਨਾਲ ਕਾਰਜ ਕਰਨਾ ਹੋਵੇਗਾ। ਉਹਨਾਂ ਆਖਿਆ ਕਿ ਸਮਾਜ ਨੂੰ ਸਿੱਖਿਆ ਵੱਲ ਵਿਸ਼ੇਸ਼ ਤਵੱਜੋ ਦੇਣੀ ਚਾਹੀਦੀ ਹੈ, ਕਿਉਂਕਿ ਸਿੱਖਿਅਤ ਵਿਅਕਤੀ ਹੀ ਸਮਾਜ ਨੂੰ ਸਹੀ ਸੇਧ ਦੇ ਸਕਦਾ ਹੈ। ਮਾਸਟਰ ਮਨੋਹਰ ਲਾਲ ਹੋਰਾਂ ਕਿਹਾ ਕਿ ਧਾਮ ਵਿੱਚ ਜਲਦੀ ਹੀ ਫਰਸ਼ ਪਾਉਣ ਦੀ ਕਾਰ ਸੇਵਾ ਸ਼ੁਰੂ ਹੋਵੇਗੀ, ਜਿਸ ਵਿੱਚ ਸਾਰੇ ਆਪਣਾ ਆਪਣਾ ਆਰਥਿਕ ਯੋਗਦਾਨ ਪਾਉਣ। ਬੈਠਕ ਵਿੱਚ ਇਹ ਵੀ ਤੈਅ ਹੋਇਆ ਕਿ ਸੱਤ ਅਪ੍ਰੈਲ ਨੂੰ ਧਾਮ ਵਿੱਚ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਵੇਗਾ ਤੇ ਵਿਸ਼ਾਲ ਭੰਡਾਰਾ ਵੀ ਹੋਵੇਗਾ। Parkash utsav ਵਿੱਚ ਸੰਤ ਮਹਾਂਪੁਰਸ਼ ਵੀ ਭਾਰੀ ਗਿਣਤੀ ਵਿੱਚ ਪੁੱਜ ਕੇ ਸੰਗਤਾਂ ਵਿੱਚ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਪ੍ਰਧਾਨ ਮਾਸਟਰ ਮਨੋਹਰ ਲਾਲ ਤੇ ਸਪੋਕਸ ਪਰਸਨ ਜਗਦੀਸ਼ ਰਾਜ ਨਰੋਟ ਨੇ ਕਿਹਾ ਕਿ ਜਲਦੀ ਹੀ ਡਿਊਟੀਆਂ ਵੀ ਤੈਅ ਕਰ ਦਿੱਤੀਆਂ ਜਾਣਗੀਆਂ ਤੇ ਪ੍ਰਕਾਸ਼ ਉਤਸਵ ਦੀ ਤਿਆਰੀਆਂ ਹੁਣ ਤੋਂ ਹੀ ਆਰੰਭ ਕਰ ਦਿੱਤੀਆਂ ਗਈਆਂ ਹਨ। ਇਸ ਮੌਕੇ ਤੇ ਕੈਪਟਨ ਧਰਮਪਾਲ, ਡਾਕਟਰ ਸਰਪੰਚ ਰਹੇ ਬੋਧਰਾਜ ਮਿਰਜ਼ਾਪੁਰ, ਸੂਬੇਦਾਰ ਜਸਵੀਰ ਟੋਲਾ, ਸਾਬਕਾ ਸਰਪੰਚ ਸਮਾਜ ਸੇਵਕ ਦੇਸਰਾਜ ਫਤੋ ਚੱਕ, ਡਾਕਟਰ ਸੋਨੀ ਕੋਟਲੀ, ਪ੍ਰਵੀਨ ਜੋਨੀ, ਰਵੀ ਕੁਮਾਰ ਸੰਨੀ, ਜੋਗਿੰਦਰ ਪਾਲ ਬੰਬ, ਠਾਕਰ ਕਿਸ਼ੋਰ ਪਰਮਾਨੰਦ, ਬਿੱਟੂ ਰਮਕਾਲਮਾ, ਬਸੰਤ ਲਾਲ ਰਮਕਾਲਮਾ, ਜਨਕ ਰਾਜ ਭੋਆ, ਮਹਿੰਦਰਪਾਲ ਗੁਰਦਾਸਪੁਰ ਭਾਈਆਂ ਆਦਿ ਵੀ ਹਾਜ਼ਰ ਸਨ। ਅੰਤ ਵਿੱਚ ਮਿਲੇ ਸਹਿਯੋਗ ਲਈ ਵਿਸ਼ੇਸ਼ ਬੁਲਾਰੇ ਜਗਦੀਸ਼ ਰਾਜ ਨਰੋਟ ਹੋਰਾਂ ਸਭ ਦਾ ਆਭਾਰ ਵੀ ਜਤਾਇਆ।